ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦਾ ਕਿ ਸਾਰੇ ਮੇਰੇ ਭੈਣ ਭਰਾ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਅੱਜ ਬਹੁਤ ਚਿਰਾਂ ਬਾਅਦ ਮੈਂ ਤੁਹਾਡੇ ਰੂਬਰੂ ਹੋ ਰਿਹਾ ਵਾਂ ਔਰ ਇਹ ਬੜੀ ਵਿਚਾਰਨ ਵਾਲੀ ਗੱਲ ਆ। ਚਲੋ ਆਪੋ ਆਪਣੀ ਸਮਝ ਵਾ, ਜੋ ਮੈਨੂੰ ਮਹਿਸੂਸ ਹੋਇਆ, ਮੈਂ ਆਪਣੇ ਵਿਚਾਰ ਸਮੁੱਚੀ ਕੌਮ ਦੇ ਅੱਗੇ ਰੱਖ ਰਿਹਾ ਕਿ 10 ਤਰੀਕ ਨੂੰ ਅੰਤਰਿਮ ਕਮੇਟੀ ਦੀ ਇੱਕ ਮੀਟਿੰਗ ਹੋਈ ਸੀ, ਜਿਹਦੇ ਵਿੱਚ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਗਈਆਂ ਸੀ, ਜਿਹਦੇ ਰੋਸ ਵਜੋਂ ਬੜੇ ਵੱਡੇ ਪੱਧਰ ਤੇ ਵਿਰੋਧੀ ਧਿਰ ਦੇ ਮੈਂਬਰਾਂ ਨੇ ਤੇ ਹੋਰ ਜਥੇਬੰਦੀਆਂ ਨੇ ਵਿਰੋਧ ਕੀਤਾ ਸੀ, ਨਹੀਂ ਜੀ, ਇਹ ਤੇ ਬਹੁਤ ਮਾੜਾ ਕੰਮ ਕੀਤਾ। ਜਿਹੜੇ ਵਿਰੋਧ ਕਰਨ ਵਾਲੇ ਆ, ਉਹਨਾਂ ਦੇ ਵਿੱਚ ਅੰਤਰਿਮ ਕਮੇਟੀ ਦੇ ਤਿੰਨ ਮੈਂਬਰ ਨੇ, ਜਸਵੰਤ ਸਿੰਘ ਪੁੜੈਨ, ਪਰਮਜੀਤ ਸਿੰਘ ਰਾਏਪੁਰ ਤੇ ਅਮਰੀਕ ਸਿੰਘ ਬਛੋਆ। ਆਹ ਉਹਨਾਂ ਦੀ ਖਬਰ ਆ ਜੀ, ਆਹ ਦੇਖਿਓ ਜੀ। ਤੇ ਦੂਸਰੀ ਜਿਹੜੀ ਆ, ਉਹਨਾਂ ਦਾ ਜਿਹੜਾ ਬਿਆਨ ਵਾ, ਆਹ ਪਰਮਜੀਤ ਸਿੰਘ ਪੰਚੋਲੀ ਤੇ ਹੋਰ ਮੈਂਬਰ ਨੇ, ਆਹ ਜਿਹੜੇ ਸਾਰੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ ਜਿਹੜੇ ਵਿਰੋਧੀ ਧਿਰ ਦੇ ਨਾਲ ਸੰਬੰਧਿਤ ਹੈ, ਔਰ ਇਹਨਾਂ ਨੇ ਇੰਨਾ ਵਿਰੋਧ ਕੀਤਾ ਨਾ, ਔਰ ਕਈਆਂ ਨੇ ਕਿੰਤੂ ਪਰੰਤੂ ਕੀਤੀ, ਜਿਹਨੂੰ ਮੈਂ ਕਿਹਾ ਜੀ ਬੜਾ ਮੰਦਭਾਗੀ ਗੱਲ ਹੈ, ਏਦਾਂ ਕਰਨਾ ਨਹੀਂ ਚਾਹੀਦਾ। ਜੋ ਵੀ ਤਿੰਨ ਮੈਂਬਰੀ ਕਮੇਟੀ ਨੇ ਫੈਸਲਾ ਕੀਤਾ, ਉਹ ਸੋਚ ਵਿਚਾਰ ਕੇ ਕੀਤਾ ਹੋਊਗਾ, ਸਹੀ ਕੀਤਾ ਹੋਊਗਾ। ਐਸ ਮਸਲੇ ਤੇ ਤੇ ਇਹ ਬੋਲ ਪਏ ਸਾਰੇ ਮੈਂਬਰ। ਤੇ ਦੂਜੇ ਪਾਸੇ ਜਿਹੜਾ ਇਹਨਾਂ ਦਾ ਚਹੇਤਾ, ਜਿਨ੍ਹਾਂ ਦੀਆਂ ਪਾਰਟੀਆਂ ਦੇ ਵਿੱਚ ਇਹਨਾਂ ਦੇ ਆਗੂ ਪ੍ਰੇਮ ਸਿੰਘ ਚੰਦੂਮਾਜਰਾ ਤੇ ਢੀਂਡਸੇ ਹੋਣੀਂ ਜਾਂਦੇ ਰਹੇ ਨੇ, ਅਮ੍ਰਿਤਪਾਲ ਨੇ ਜਿਹੜੀ ਜਥੇਬੰਦੀ ਬਣਾਈ ਆ, ਅਕਾਲੀ ਦਲ ਵਾਰਸ ਪੰਜਾਬ ਦੇ ਦੀ ਇੱਕ ਮੈਂਬਰਸ਼ਿਪ, ਜਿੱਦਾਂ ਹੁਣ ਅਕਾਲੀ ਦਲ ਦੀ ਮੈਂਬਰਸ਼ਿਪ ਭਰਨ ਡਏ ਨੇ, ਭਰਤੀ ਹੋ ਰਹੀ ਹੈ, ਉਹਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਮੈਂਬਰਸ਼ਿਪ ਦੀਆਂ ਪਰਚੀਆਂ ਕੱਟੀਆਂ ਗਈਆਂ ਮਾਤਾ ਸਾਹਿਬ ਕੌਰ ਦੇ ਨਾਂ ਤੇ, ਗੁਰੂ ਗੋਬਿੰਦ ਸਿੰਘ ਜੀ ਦਾ ਨਾਂ ਲਿਖਿਆ ਔਰ ਉਸ ਦਾ ਜਿਹੜਾ ਚੰਦਾ 100 ਰੁਪਈਆ ਰੱਖਿਆ ਗਿਆ। ਉਹ ਪੋਸਟ ਜਿਹੜੀ ਆ ਕਿ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਆ। ਇਹ ਕੋਈ ਨਹੀਂ ਬੋਲਿਆ।
ਮੈਂ ਇਸ ਵੀਡੀਓ ਰਾਹੀਂ ਸੰਗਤਾਂ ਨੂੰ ਦੱਸਣਾ ਚਾਹੁੰਦਾ ਔਰ ਪੁੱਛਣਾ ਵੀ ਚਾਹੁੰਦਾ ਉਹਨਾਂ ਲੋਕਾਂ ਨੂੰ ਜਿਹੜਾ ਬਾਦਲ ਦਾ ਵਿਰੋਧ ਕਰਦੇ ਰਹੇ ਨੇ। ਇਹ ਉਹ ਲੋਕ ਨੇ ਜਿਹੜੇ ਦੇਖਦੇ ਰਹਿੰਦੇ ਕਿ ਕਿਹੜੇ ਵੇਲੇ ਕੋਈ ਇਹੋ ਜਿਹੀ ਕੋਈ ਗੱਲਬਾਤ ਹੋਵੇ ਕਿ ਅਸੀਂ ਬਾਦਲ ਸਾਹਿਬ ਤੇ ਨਿਸ਼ਾਨਾ ਸਾਧੀਏ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਸੀ ਕਿ ਹੁਣ ਤੁਹਾਨੂੰ ਕਿਹੜਾ ਸੱਪ ਸੁੰਘ ਗਿਆ ਤੇ ਹੁਣ ਵੀ ਤੁਸੀਂ ਕਿੰਤੂ ਪਰੰਤੂ ਤੇ ਕਰਦੇ ਨੂੰ। ਪੁੱਛੋ ਅਮਿ੍ਤਪਾਲ ਨੂੰ, ਅਮਿ੍ਤਪਾਲ ਨੂੰ ਅਕਾਲ ਤਖਤ ਸਾਹਿਬ ਤੇ ਤਲਬ ਕਰਨ। ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਵੇਖੋ ਇਹਦੇ ਤੇ ਕੀ ਸਟੈਂਡ ਲੈਂਦੇ ਨੇ, ਕਿਉਂਕਿ ਕਈ ਵਾਰੀ ਕਹਿ ਦਿੰਦੇ ਕਿ ਸਾਡੇ ਕੋਲ ਲਿਖਤੀ ਕੋਈ ਸ਼ਿਕਾਇਤ ਨਹੀਂ ਆਈ, ਪਰ ਇਹ ਤੇ ਸੋਸ਼ਲ ਮੀਡੀਆ ਦੇ ਪੇਜ ਦੇ ਉੱਤੇ ਖਬਰ ਕਾਫੀ ਚੱਲ ਰਹੀ ਹੈ ਕਿ ਗੁਰੂ ਸਾਹਿਬ ਦੇ ਤੇ ਖਾਲਸੇ ਦੀ ਜਿਹੜੀ ਮਾਤਾ ਵਾ, ਸਿੱਖ ਕੌਮ ਦੀ, ਪੰਥ ਦੀ, ਉਹਦੀ ਤੁਸੀਂ ਮੈਂਬਰਸ਼ਿਪ ਕੱਟ ਰਹੇ ਹੋ, ਫਿਰ 100 ਰੁਪਇਆ ਤੁਸੀਂ ਚੰਦਾ ਵੀ ਲੈ ਰਹੇ ਹੋ। ਇਹ ਕਿੱਥੇ, ਕਿਹੜੇ ਹੱਦ ਤੱਕ ਗੱਲ ਸਹੀ ਹੈ, ਗਲਤ ਨਹੀਂ? ਕਿ ਤੁਸੀਂ ਆਪਣੀ ਨਿੱਜੀ ਸਵਾਰਥ ਵਾਸਤੇ ਇੱਕ ਦੁਨਿਆਵੀ ਜਿਹੜੀ ਪਾਰਟੀਆਂ ਹੈਗੀਆਂ ਉਹਦੇ ਵਾਸਤੇ ਤੁਸੀਂ ਗੁਰੂ ਸਾਹਿਬ ਦੇ ਪਰਿਵਾਰ ਤੱਕ ਨਹੀਂ ਛੱਡਿਆ। ਇਹ ਤੁਸੀਂ ਸਾਬਤ ਕੀ ਕਰਨਾ ਚਾਹੁੰਦੇ ਹੋ? ਮੈਂ ਚਾਹੁੰਦਾ ਕਿ ਇਸ ਵੀਡੀਓ ਦੇ ਥੱਲੇ ਤੁਸੀਂ ਕਮੈਂਟ ਕਰਕੇ ਦੱਸੋ ਕਿ ਕੀ ਤੁਸੀਂ ਸਾਬਤ ਕਰਨਾ ਚਾਹੁੰਦੇ। ਇਹ ਕਿਹੜੀ ਮਰਿਆਦਾ ਵਾ? ਅੱਜ ਤੱਕ ਜਿੰਨੀਆਂ ਵੀ ਪਾਰਟੀਆਂ ਹੋਈਆਂ ਵਾ, ਕਿਸੇ ਨੇ ਵੀ ਆਪਣੇ ਪੀਰ ਪੈਗੰਬਰ ਦੇਵੀ ਦੇਵਤੇ ਨੂੰ ਆਪਣੀ ਪਾਰਟੀ ਦਾ ਮੈਂਬਰ ਨਹੀਂ ਬਣਾਇਆ। ਜੇ ਬਣਾਇਆ ਤੇ ਅਮਿ੍ਤਪਾਲ ਦੀ ਪਾਰਟੀ ਨੇ ਬਣਾਇਆ, ਅਕਾਲੀ ਦਲ ਵਾਰਸ ਪੰਜਾਬ ਨੇ। ਇਹ ਬਿਲਕੁਲ ਗਲਤ ਹੈ ਤੇ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲੀ ਆ। ਇਹਦੇ ਉੱਤੇ ਸਾਰੀ ਜਥੇਬੰਦੀਆਂ ਨੂੰ ਤੇ ਜਿਹੜੇ ਬਾਦਲ ਸਾਹਿਬ ਦਾ ਵਿਰੋਧ ਕਰਦੇ ਰਹੇ ਨੇ, ਉਹਨਾਂ ਨੂੰ ਆਪਣਾ ਪੱਖ ਸਪਸ਼ਟ ਕਰਨਾ ਚਾਹੀਦਾ। ਹੁਣ ਤੇ ਸਾਰੇ ਬੋਲ ਪਏ ਕਿ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੀ ਸੇਵਾਵਾਂ ਖਤਮ ਕੀਤੀਆਂ, ਗਲਤ ਹੈ। ਇੱਥੋਂ ਤੱਕ ਕਿ ਇੱਕ ਮੈਂਬਰ ਸ਼੍ਰੋਮਣੀ ਕਮੇਟੀ ਦਾ ਜਗਤਾਰ ਸਿੰਘ ਰੋਡੇ, ਉਹਨੇ ਇੱਥੋਂ ਤੱਕ ਕਹਿ ਦਿੱਤਾ ਕਿ ਇਹਦੇ ਗੰਭੀਰ ਸਿੱਟੇ ਭੁਗਤਣੇ ਪੈਣਗੇ ਅਕਾਲੀ ਦਲ ਨੂੰ। ਕਮਾਲ ਹੋ ਗਈ ਯਾਰ। ਔਰ ਮੈਂ ਤੇ ਇਹ ਮਹਿਸੂਸ ਕਰਦਾ ਕਿ ਜੋ ਅਕਾਲੀ ਦਲ ਨੇ ਪੰਜਾਬ ਦੀ ਜਨਤਾ ਨੂੰ ਸਹੂਲਤਾਂ ਦਿੱਤੀਆਂ, ਉਹਨੂੰ ਮੁੱਖ ਰੱਖਦਿਆਂ ਪੰਜਾਬ ਦੀ ਜਨਤਾ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੀ ਹੈ। ਔਰ ਅਕਾਲੀ ਦਲ ਦੀ ਜਿਹੜੀ ਸਥਿਤੀ ਬੜੀ ਮਜ਼ਬੂਤ ਹੈ, ਜਿਹਨੂੰ ਵੇਖ ਕੇ ਜਿਹੜੇ ਵਿਰੋਧੀ ਧਿਰ ਦੇ ਬੰਦੇ, ਉਹਨਾਂ ਨੂੰ ਇਹ ਗੱਲ ਹਜ਼ਮ ਨਹੀਂ ਹੁੰਦੀ।
ਉਹ ਧਰਮ ਦਾ ਆਸਰਾ ਲੈ ਕੇ ਕਿਸੇ ਨਾ ਕਿਸੇ ਤਰੀਕੇ ਨਾਲ ਅਕਾਲੀ ਦਲ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ ਉਹ ਟਾਰਗੇਟ ਕਰਨ ਵਿੱਚ ਕਾਮਯਾਬ ਨਹੀਂ ਹੋਣਗੇ, ਕਿਉਂਕਿ ਲੋਕ ਤੇ ਪਹਿਲੋਂ ਹੀ ਬਾਦਲ ਸਾਹਿਬ ਦੀ ਸਰਕਾਰ ਵੱਲੋਂ ਜੋ ਗਰੀਬਾਂ ਨੂੰ ਸਹੂਲਤਾਂ ਦਿੱਤੀਆਂ, ਉਹਦੇ ਗੁਣਗਾਨ ਕਰਦੇ ਲੋਕ ਪਛਤਾ ਰਹੇ ਕਿ ਸਮਾਂ ਆਵੇ ਤੇ ਅਸੀਂ ਫਿਰ ਅਕਾਲੀ ਦਲ ਦੀ ਸਰਕਾਰ ਲਿਆਈਏ ਤੇ 2027 ਦੇ ਵਿੱਚ ਫਿਰ ਅਕਾਲੀ ਦਲ ਦੀ ਸਰਕਾਰ ਆ ਜਾਣੀ ਹੈ। ਤੇ ਮੈਂ ਆਪਣੇ ਅਕਾਲੀ ਦਲ ਦੇ ਵਰਕਰਾਂ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਦੋਂ ਇਹੋ ਜਿਹੀ ਕੋਈ ਗੱਲ ਹੋਵੇ ਤੇ ਡਟ ਕੇ ਵਿਰੋਧ ਕਰਿਆ ਕਰੋ। ਹੁਣ ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਤੇ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਜੋ ਕਹਿੰਦੇ ਕਿ ਸਿੰਘ ਸਾਹਿਬਾਂ ਦੀਆਂ ਸੇਵਾਵਾਂ ਖਤਮ ਕਰਕੇ ਬਹੁਤ ਮਾੜਾ ਕੀਤਾ ਅਕਾਲੀ ਦਲ ਨੇ, ਕੋਰ ਕਮੇਟੀ ਨੇ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਜਿਹੜੀ ਅਮਿ੍ਤਪਾਲ ਦੀ ਪਾਰਟੀ ਨੇ ਮਾਤਾ ਸਾਹਿਬ ਕੌਰ ਨੂੰ ਵਾਰਸ ਪੰਜਾਬ ਦੀ ਜਿਹੜੀ ਜਥੇਬੰਦੀ ਅਕਾਲੀ ਦਲ ਬਣਾਇਆ, ਉਹਦਾ ਮੈਂਬਰ ਬਣਾਇਆ, ਕੀ ਇਹ ਠੀਕ ਹੈ? ਕੀ ਇਹ ਤੁਹਾਡੀ ਮਰਿਆਦਾ ਦੇ ਵਿੱਚ ਹੈ? ਕੀ ਇਹਦੇ ਤੇ ਬੋਲਣ ਦਾ ਤੁਹਾਡਾ ਕੋਈ ਹੱਕ ਨਹੀਂ? ਇੱਦਾਂ ਤੇ ਫਿਰ ਉਹਨਾਂ ਦੀ ਫਿਰ ਤੁਸੀਂ ਬੋਰਡ ਵੀ ਬਣਾਓਗੇ, ਫਿਰ ਕਿੱਦਾਂ ਪਾਓਗੇ? ਮੈਂਬਰਸ਼ਿਪ ਦਾ ਮਤਲਬ ਹੁੰਦਾ ਕਿ ਜਿਹੜਾ ਬੰਦਾ ਪੰਜਾਬ ਦਾ ਵਸਨੀਕ ਇੱਥੇ ਫਿਲਹਾਲ ਸਰੀਰਕ ਤੌਰ ਤੇ ਰਹਿ ਰਿਹਾ, ਪ੍ਰਸ਼ਾਦਾ ਪਾਣੀ ਛਕ ਰਿਹਾ, ਉਹਦੀ ਮੈਂਬਰਸ਼ਿਪ ਕੱਟਦੇ ਅਸੀਂ, ਉਹਦਾ ਮੋਬਾਈਲ ਨੰਬਰ ਵੀ ਲਿਖਦੇ ਹਾਂ, ਸਾਰਾ ਕੁਝ ਕਰਦੇ ਹਾਂ। ਯਾਰ, ਇੰਨੀ ਤੁਹਾਡੀ ਗਿਰੀ ਸੋਚ ਹੋ ਗਈ ਕਿ ਤੁਸੀਂ ਗੁਰੂ ਸਾਹਿਬ ਦੇ ਤੱਕ ਨਹੀਂ ਬਖਸ਼ਿਆ। ਮੈਂ ਇਸ ਚੀਜ਼ ਦੀ ਸਖਤ ਨਿਖੇਧੀ ਕਰਦਾ ਵਾਂ ਔਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਬੇਨਤੀ ਕਰਦਾ ਕਿ ਇਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ, ਸਟੈਂਡ ਲਿਆ ਜਾਵੇ। ਜਿੰਨੇ ਵੀ ਇਹ ਜਿਹੜੀ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ, ਇਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਜਾਵੇ। ਆ ਪਿੱਛੇ ਜਿਹੇ ਬੜੀ ਇੱਕ ਵੀਡੀਓ ਵਾਇਰਲ ਹੋਈ ਸੀ, ਜਿਹਦੇ ਵਿੱਚ ਸਰਬਜੀਤ ਸਿੰਘ ਨੇ ਵੀ ਕਿਹਾ ਸੀ, ਐਮਪੀ ਨੇ, ਕਿ ਮੈਂ ਦਾੜ੍ਹੀ ਰੰਗਦਾ ਰਿਹਾ, ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ। ਸੋ ਜਿਹੜੇ ਵਿਰੋਧੀਆਂ ਦੀ ਤਾਕਤ, ਵਿਰੋਧੀਆਂ ਦੇ ਇਸ਼ਾਰਿਆਂ ਤੇ ਅਕਾਲੀ ਦਲ ਨੂੰ ਬਦਨਾਮ ਕਰ ਰਹੇ, ਮੈਂ ਇਹਦੀ ਨਿਖੇਧੀ ਕਰਦਾ। ਔਰ ਮੈਂ ਛੇਤੀ ਅਕਾਲ ਤਖਤ ਸਾਹਿਬ ਨੂੰ ਵੀ ਮੰਗ ਪੱਤਰ ਸੌਂਪਾਂਗਾ ਕਿ ਭਾਈ ਇਹਦੇ ਤੇ ਕਰਨੀ ਚਾਹੀਦੀ। ਮੇਰੇ ਮਨ ਨੂੰ ਤੇ ਬੜੀ ਠੇਸ ਪਹੁੰਚੀ ਹੈ ਕਿ ਤੁਸੀਂ ਮਾਤਾ ਸਾਹਿਬ ਕੌਰ ਦੇ ਨਾਂ ਦੀ ਰਸੀਦ ਕੱਟਣ ਡਏ ਹੋ, ਪਰਚੀ ਕੱਟਣ ਡਏ, ਮੈਂਬਰ ਬਣਾ ਰਹੇ ਆ ਆਪਣੇ ਥੱਲੇ। ਕਿ ਮੈਂਬਰਾਂ ਨੂੰ ਫਿਰ ਹੁਕਮ ਹੁੰਦਾ ਕਿ ਜਾ ਕੇ ਪ੍ਰਚਾਰ ਕਰੋ ਘਰ ਘਰ ਜਾ ਕੇ ਤੇ ਪਾਰਟੀ ਦੇ ਹੱਕ 'ਚ ਲੋਕਾਂ ਨੂੰ ਲਾਮਬੰਦ ਕਰੋ। ਇਹ ਮੈਂਬਰ ਕੰਮ ਕਰਦੇ ਨੇ। ਮੈਂ ਪੁੱਛਣਾ ਚਾਹੁੰਦਾ ਅਕਾਲੀ ਦਲ ਵਾਰਸ ਪੰਜਾਬ ਦੇ ਮੁਖੀ ਨੂੰ ਕਿ ਹੁਣ ਮਾਤਾ ਸਾਹਿਬ ਕੌਰ ਆਣ ਕੇ ਲੋਕਾਂ ਦੇ ਘਰ ਜਾ ਕੇ ਤੁਹਾਡੀ ਪਾਰਟੀ ਦਾ ਪ੍ਰਚਾਰ ਕਰੂਗੀ?
ਸ਼ਰਮ ਨਾਲ ਮਰ ਜਾਣਾ ਚਾਹੀਦਾ ਤੁਹਾਨੂੰ, ਇੰਨੀ ਘਿਨਾਉਣੀ ਹਰਕਤ ਕੀਤੀ ਆ ਤੁਸੀਂ। ਇਹ ਬਹੁਤ ਜ਼ੋਰ ਸ਼ੋਰ ਨਾਲ ਫੇਸਬੁੱਕ ਤੇ, ਸੋਸ਼ਲ ਮੀਡੀਆ ਤੇ ਇਹ ਪੋਸਟ ਵਾਇਰਲ ਹੋ ਰਹੀ ਆ। ਤੇ ਮੈਂ ਹੁਣ ਇਹ ਵੇਖਣਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਜਾਂ ਗਰਮ ਖਿਆਲੀਏ ਜਿਹੜੇ ਅਕਾਲੀ ਦਲ ਨੂੰ ਟਾਰਗੇਟ ਕਰਦੇ ਆ, ਨਿਸ਼ਾਨਾ ਬਣਾਉਂਦੇ ਆ, ਉਹ ਇਹਦੇ ਤੇ ਹੁਣ ਕਿਹੜੀ ਬਿਆਨਬਾਜ਼ੀ ਕਰਦੇ ਆ, ਕੀ ਆਪਣਾ ਸਟੈਂਡ ਲੈਣਗੇ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹਦਾ ਸਖਤ ਤੋਂ ਸਖਤ ਵਿਰੋਧ ਕਰੋ ਔਰ ਅਕਾਲੀ ਦਲ ਦੀ ਵੀਰੋ ਸਰਕਾਰ ਆ ਜਾਣੀ ਜੇ। ਸਰ, ਥੋੜ੍ਹੀ ਜਿਹੀ ਹਿੰਮਤ ਕਰੋ, ਲੋਕਾਂ ਦੇ ਵਿੱਚ ਵਿਚਰੋ। ਆਉਣ ਵਾਲੀ ਜਿਹੜੀ 2027 ਦੀ ਸਰਕਾਰ ਆ, ਉਹ ਸ਼੍ਰੋਮਣੀ ਅਕਾਲੀ ਦਲ ਦੀ ਹੋਏਗੀ ਔਰ ਸੁਖਬੀਰ ਸਿੰਘ ਬਾਦਲ ਜਿਹੜੇ ਆ, ਇਹਦੇ ਮੁੱਖ ਮੰਤਰੀ ਹੋਣਗੇ। ਤਗੜੇ ਹੋ ਜਾਓ, ਹੁਣ ਹੰਭਲਾ ਮਾਰਨ ਦੀ ਲੋੜ ਹੈ ਔਰ ਇਹਨਾਂ ਨੂੰ ਪੁੱਛੋ, ਇਹਨਾਂ ਦੇ ਵਰਖਲਾਫ ਬੋਲਿਆ ਕਰੋ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।